ਆ ਨੌਜਵਾਨ ਅੱਖ ਬਚਾ ਕੇ ਵੜ ਗਏ ਵਰਕਸ਼ਾਪ ਦੇ ਵਿੱਚ। ਮਾਲਕ ਨਾ ਹੋਣ ਦਾ ਚੁੱਕਿਆ ਅਜਿਹਾ ਗਲਤ ਫਾਇਦਾ, ਅੰਦਰੋਂ ਕੁੰਡੀ ਲਗਾ ਕੇ ਚਾੜਿਆ ਚੰਨ। ਜਦੋਂ ਮਾਲਕ ਨੂੰ ਲੱਗੀ ਭਿਣਕ, ਖੋਲ੍ਹਿਆ ਬਾਹਰੋਂ ਕੁੰਡਾ ਤਾਂ ਅੰਦਰਲਾ ਸੀਨ ਦੇਖ ਉੱਡ ਗਏ ਹੋਸ਼। ਇਸ ਬਾਰੇ ਪੀੜਤ ਸਤਵਿੰਦਰ ਸਿੰਘ ਨੇ ਦੱਸਿਆ ਕਿ ਮੈਨੂੰ ਮੇਰੇ ਦੋਸਤ ਨੇ ਫੋਨ ਕਰਕੇ ਦੱਸਿਆ ਕਿ ਤੇਰੀ ਵਰਕਸ਼ਾਪ ਦਾ ਸ਼ੀਸ਼ਾ ਟੁੱਟਿਆ ਹੋਇਆ, ਜਿਸ ਤੋਂ ਬਾਅਦ ਜਦੋਂ ਉਸਨੇ ਆ ਕੇ ਦੇਖਿਆ ਤਾਂ ਉਸਦਾ ਦੋ ਢਾਈ ਲੱਖ ਦਾ ਸਮਾਨ ਚੋਰੀ ਹੋ ਚੁੱਕਿਆ, ਜਿਸ ਦੀ ਸ਼ਿਕਾਇਤ ਉਸਨੇ ਪੁਲਿਸ ਨੂੰ ਦਿੱਤੀ।
ਮੈਨੂੰ ਸਵੇਰੇ ਗੁਆਂਢੀਆਂ ਦਾ ਫੋਨ ਆਇਆ ਕਿ ਤੁਹਾਡਾ ਸ਼ਟਰ ਟੁੱਟਾ ਹੋਇਆ, ਸ਼ੀਸ਼ਾ ਤੋੜ ਕੇ ਕੋਈ ਅੰਦਰ ਵੜਿਆ ਤੇ ਪਿੱਛੋਂ ਫੈਕਟਰੀ ਦਾ ਸ਼ਟਰ ਵੀ ਟੁੱਟਾ ਹੋਇਆ। ਚੋਰ ਆਏ ਆ, ਉਹ ਆਫਿਸ ਦਾ ਸ਼ਟਰ ਤੋੜ ਕੇ ਸ਼ੀਸ਼ੇ ਚੋਂ ਐਂਟਰ ਹੋਏ, ਪਿੱਛੇ ਵਰਕਸ਼ਾਪ ਗਏ। ਉਹਦੇ ਵਿੱਚ ਜਿੰਨੀਆਂ ਮੇਰੀਆਂ ਵੈਲਡਿੰਗ ਮਸ਼ੀਨਾਂ ਸੀਗੀਆਂ, ਡਰਿਲ ਮਸ਼ੀਨਾਂ, ਵੈਲਡਿੰਗ ਸੈੱਟ, ਵਾਇਰਾਂ, ਸਭ ਕੁਝ ਉਠਾ ਕੇ ਲੈ ਗਏ। ਇੱਕ ਐਕਟਿਵਾ ਸਕੂਟਰ ਲੈ ਗਏ ਅੰਦਰੋਂ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਇਹ ਤਕਰੀਬਨ ਦੋ ਢਾਈ ਲੱਖ ਦੇ ਵਿੱਚ।
ਪੁਲਿਸ ਨੂੰ ਕਿੰਨੇ ਵਜੇ ਤੁਸੀਂ ਕੰਪਲੇਂਟ ਕੀਤੀ ਹੈ?
ਅਸੀਂ ਪੁਲਿਸ ਨੂੰ ਸਵਾ ਸੱਤ ਵਜੇ ਕੰਪਲੇਨ ਕੀਤੀ, ਸੱਤ ਵਜੇ ਮੈਂ ਇੱਥੇ ਪਹੁੰਚਿਆ। ਕੰਟਰੋਲ ਰੂਮ ਤੇ ਮੈਂ ਫੋਨ ਕੀਤਾ ਸੀ ਤਾਂ ਫਿਰ ਉਹਨਾਂ ਨੇ ਦੋ ਨੰਬਰ ਡਿਵੀਜ਼ਨ ਤੋਂ ਸਾਨੂੰ ਇੱਥੇ ਬੰਦੇ ਭੇਜੇ ਸੀ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਪੀੜਤ ਦੀ ਸ਼ਿਕਾਇਤ ਮਿਲ ਚੁੱਕੀ ਹੈ, ਮੌਕੇ ਤੇ ਆ ਕੇ ਜਾਇਜ਼ਾ ਲਿਆ ਗਿਆ।
ਕੰਪਲੇਂਟ ਆਈ ਸੀ ਕਿ ਇੱਕ ਵਰਕਸ਼ਾਪ ਹੈਗੀ ਹੈ ਸਤਵਿੰਦਰ ਸਿੰਘ ਉਹਨਾਂ ਦੀ ਇੱਥੇ ਪੁਰਾਣੀ ਸਬਜ਼ੀ ਮੰਡੀ ਦੇ ਲਾਗੇ, ਤੇ ਉੱਥੇ ਰਾਤ ਨੂੰ ਇਹਨਾਂ ਦਾ ਵਰਕਸ਼ਾਪ ਗੇਟ ਗਰਿੱਲਾਂ ਵਗੈਰਾ ਬਣਾਉਂਦੇ ਆ, ਤੇ ਉਹ ਜਿਹੜਾ ਸਮਾਨ ਇੱਥੇ ਐਕਟਿਵਾ ਸਕੂਟਰ ਖੜਾ ਸੀ ਤੇ ਬਾਕੀ ਇਹਨਾਂ ਦਾ ਜੋ ਸਮਾਨ ਬਣਾਉਣ ਦੇ ਔਜ਼ਾਰ ਸੀਗੇ ਵਗੈਰਾ ਜਿਹੜੇ, ਉਹ ਰਾਤ ਨੂੰ ਕੋਈ ਜਿਹੜੇ ਨਾਮਲੂਮ ਵਿਅਕਤੀ ਉੱਥੇ ਚੁੱਕ ਕੇ ਬਾਕੀ ਆਪਾਂ ਜੋ ਬਣਦੀ ਕਾਰਵਾਈ ਕਰ ਰਹੇ ਹਾਂਗੇ ਤੇ ਸ਼ੱਕੀ ਪੁਰਸ਼ਾਂ ਨੂੰ ਸ਼ਾਮ ਪੁੱਛਗਿੱਛ ਕਰਕੇ ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਬਣ।
ਦੇਖਿਆ ਜਾਵੇ ਤਾਂ ਲੋਕ ਹੁਣ ਇਸ ਕਦਰ ਬੇਖੌਫ ਹੋ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।